ਤੋਂ ਮੈਂ ਕਹਾ ਚਲੋ ਮੈਂ ਕਹਾ ਇਦਾਂ ਨਾ ਉਹ ਸ਼ਾਇਦ ਮਿਲਦਾ ਕੋਈ ਤਾਰ ਦੇ ਵਿੱਚ ਗਿਆ ਤੇ ਮੈਂ ਕਹਾ ਸ਼ਾਇਦ ਮੈਂ ਲੋਕ ਕਰ ਲਿਆ ਆਪਾ ਉਹ ਕਹਿੰਦੇ ਲੋਕ ਖਾ ਲੋ ਮੈਂ ਲੋਕ ਕੀਤਾ ਹੀ ਆਲੇ 2 ਮਿੰਟ ਬੈਠਾ ਹੀ ਤੇ ਨਾਲੇ ਇੱਟਾ ਚੱਲ ਪਿਆ ਮੇਰੇ ਰਿਸ਼ਤੇ ਦੇ ਗੋਦਰੇ ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਭਾਜੀ ਦੱਸੋ ਭਾਈ ਦੋ ਮੁੰਡੇ 80 ਵੇ ਇੱਥੇ ਘੁੰਮਦੇ ਫਿਰਦੇ ਬਈ ਮੈਂ ਸਬਜ਼ੀ ਲੈ ਗਿਆ ਵੈਸੇ ਹਾਂਜੀ ਤੇ ਮੈਂ ਉਹਨਾਂ ਨੂੰ ਮੈਨੂੰ ਲੱਗ ਨਹੀਂ ਦਿਆ ਕਿ ਇਹ ਕੋਈ ਤਾਰ ਦੇ ਵਿੱਚ ਹੈ ਗਿਆ ਤੇ ਮੈਂ ਵੈਸੇ ਮੈਂ ਕਹਾ ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੁਨ ਮਾਨ ਨੂੰ ਕਿ ਮੈਂ ਕਹਾ ਇਦਾਂ ਇਸ ਤਰ੍ਹਾਂ ਦੋ ਮੁੰਡੇ ਘੁੰਮਦੇ 80 ਵੇ ਤੇ ਤੇ ਮੈਂ ਕਹਾ ਚਲੋ ਮੈਂ ਕਹਾ ਇਦਾਂ ਨਾ ਉਹ ਸ਼ਾਇਦ ਇਹਨਾਂ ਦਾ ਕੋਈ ਤਾਰ ਦੇ ਵਿੱਚ ਹੈ ਗਿਆ ਤੇ ਮੈਂ ਕਹਾ ਸ਼ਾਇਦ ਮੈਂ ਲੋਕ ਕਰ ਲਿਆ ਆਪਾਂ ਕਹਿੰਦੇ ਲੋਕ ਆਲੋ ਮੈਂ ਲੋਕ ਕੀਤਾ ਹੀ ਆ ਸਾਲੇ 2 ਮਿੰਟ ਬੈਠਾ ਹੀ ਆ ਤੇ ਨਾਲੇ ਇੱਤਾ ਚੱਲ ਪਿਆ ਮੇਰੇ ਕੋਈ ਬੰਦੇ ਦੀ ਪਛਾਣ ਹੋਈ ਐ ਕੋਈ ਬੰਦੇ ਸੀ ਨਾ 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 ਇੱਧਰ ਕੋਈ ਢਾਡੀ ਪ੍ਰਾਨੀ ਰਣਜੀਤ ਵਗੈਰਾ ਕਿਸੇ ਨਾਲ ਹੋਵੇ ਪਤਾ ਕੁਛ ਨਹੀਂ ਅਜ ਤੱਕ ਅੱਜ ਅੱਜ ਤੱਕ ਅੱਪਾ ਜਿੰਨਾ ਵੀ ਕੰਮ ਕੀਤਾ ਚੁੱਪਚੀਪ ਤੇ ਕੰਮ ਕਰਦੇ ਨਾਲ ਘਰੇ ਚੱਲ ਜਨੇ ਰੋਟੀ ਪਾਉਂਦਾ ਤੁਹਾਡਾ ਕੰਮ ਕਾਦਾ ਹੈਗਾ ਜੀ ਸਲੂਨ ਦਾ ਜੀ ਆਪਣਾ ਕੰਮ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ ਆਪਣੇ ਵਿਜੇਨਗਰ ਗਿਆ ਅਮਰਸਰ ਮੋਕੇ ਤੇ ਪੁਲਿਸ ਨੇ ਤਲਾਸ਼ ਕੀਤੀ ਐ ਇਸ ਬਾਰੇ ਹਾਂਜੀ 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 ਹੋਣੀ ਐ ਕੋਈ ਅਫਸਰ ਆਇਆ ਕੋਈ ਜਾਂਚ ਤੇ ਵਿਜੇਨਗੜਾ ਨੰਨਾਗੇ ਚੌਂਦ ਦੇ ਵਿੱਚ ਆਪਣੀ ਦੁਕਾਨ ਹੈਗੀ ਹੈ ਫਾਈ ਨੰਬਰ ਗਲੀ ਦੇ ਲੱਗ ਕੇ ਪੁਲਿਸ ਨੂੰ ਤਲਾਕ ਦਿੱਤੀ ਇਸ ਬਾਰੇ ਹਾਂਜੀ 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 ਮੌਕੇ ਤੇ ਪੁਲਿਸ ਆਈ ਸੀ ਹਾਂਜੀ ਮੌਕੇ ਤੇ ਆਈ ਇਹ ਵੀਡੀਓ ਵੀਡੀਓ ਬਣਾ ਕੇ ਚੱਲ ਗਿਆ ਉਹ ਕਹਿੰਦੇ ਰਿਪੋਰਟ ਕਰ ਦੋ ਹੁਣੇ ਰਿਪੋਰਟ ਲਗਾਣ ਗਏ ਹਾਂ ਹੁਣ ਕੀ ਮੰਗ ਕੀ ਕਰਦੇ ਜਿਹੜੇ ਬੰਦੇ ਨੇ ਹਾਂ ਨੂੰ ਸੇਵ ਹੈਗੀ ਉਹਨੂੰ ਸਾਬੀ ਕਰੇਗੀ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇਹ ਚੀ ਕੀਤੀ ਹੈ ਕਿੰਨੇ ਕੁ ਮਰ ਹੈਗੀ ਸੀ ਉਹਨਾਂ ਦੀ ਜਿਹੜਾ ਕੁਝ ਸਾਰੇ ਨਾ ਕੋਈ ਹੈ ਨਹੀਂ ਕੋਈ ਥੋੜੇ ਹੈ ਮੱਕੀ ਹਲਦੀ ਮੋٹے ਜਵਾਨੀ ਕਿ ਬੰਦੇ ਹੈ ਆਪਣੇ ਹੈਲਦੀ ਬੰਦੇ ਐਕਟਿਵ ਹਤੇ ਵਾਤੇ ਹੀ ਵਾਈਟ ਐਕਟਿਵ ਹਤੇ ਮੈਂ ਨੰਬਰ ਪਲੇਟ ਉਹਨਾਂ ਨੇ ਬਿਲਕੁਲ ਟੇਪਿੰਗ ਕੀਤੀ ਨਹੀਂ ਕਿ ਪਤਾ ਨਾ ਲੱਗੇ ਕਿ ਕੌਣ ਹੈ ਕੋਈ ਲੱਗ ਸ਼ੱਕ ਕਿ ਕੈਮਰਾ ਵਗੈਰਾ ਲੱਗਾ ਕੋਈ ਕੈਮਰਾ ਦੋ ਦਿਨ ਇਧਰ ਸ਼ਾਇਦ ਲੱਗੇ ਹੋਣ ਗਲੀ ਦੇ ਦੋ ਤਿੰਨ ਗਲੀਆਂ ਹੈਗੀਆਂ ਉਹਨਾਂ ਲੱਗੀ ਕੈਮਰੇ ਲੱਗੇ ਵੈਸੇ ਓਕੇ ਤੇ ਮੈਂ ਕਿਹਾ ਚਲੋ ਮੈਂ ਕਿਹਾ ਇਦਾਂ ਨਾ ਉਹ ਸ਼ਾਇਦ ਮਿਲਦਾ ਕੋਈ ਤਾਰ ਦੇ ਵਿੱਚ ਗਿਆ ਤੇ ਮੈਂ ਕਿਹਾ ਸ਼ਾਇਦ ਮੈਂ ਲੋਕ ਕਰ ਲਿਆ ਆਪਾਂ ਉਹ ਕਹਿੰਦੇ ਲੋਖਾ ਲਓ ਮੈਂ ਲੋਕ ਕੀਤਾ ਹੀ ਆ ਸਾਲੇ 2 ਮਿੰਟ ਬੈਠਾ ਹੀ ਆ ਤੇ ਨਾਲੇ ਇੱਟਾ ਚੱਲ ਪਿਆ ਮੇਰੇ ਰਿਸ਼ਤੇ ਦੇ ਕੋਤਰ ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਭਾਜੀ ਦੱਸੋ ਭਾਈ ਦੋ ਮੰਡੇ ਐਕਟਿਵ ਆ ਇੱਥੇ ਤੁਹੁੰਦੇ ਫਿਰਦੇ ਹੋਏ ਮੈਂ ਸਬਜ਼ੀ ਲੈ ਗਿਆ ਵੈਸੇ ਹਾਂਜੀ ਤੇ ਮੈਂ ਉਹਨਾਂ ਨੂੰ ਮੈਨੂੰ ਲੱਗ ਨਹੀਂ ਦਿਆ ਕਿ ਕੋਈ ਤਤਾਰ ਦੇ ਵਿੱਚ ਹੈ ਗਿਆ ਤੇ ਮੈਂ ਵੈਸੇ ਮੈਂ ਕਿਹਾ ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੁਨ ਨੂੰ ਕਿ ਮੈਂ ਕਹਾ ਇਦਾਂ ਕਿ ਇਸ ਰੰਦੋ ਮੁੰਡੇ ਕੋ ਮੁੰਡੇ ਏਟੀ ਵਾ ਤੇ ਤੇ ਮੈਂ ਕਹਾ ਚਲੋ ਮੈਂ ਕਹਾ ਇਦਾਂ ਨਾ ਉਹ ਸ਼ਾਇਦ ਮੁੰਲਾ ਦਾ ਕੋਈ ਤਾਰ ਦੇ ਵਿੱਚ ਗਿਆ ਤੇ ਮੈਂ ਕਹਾ ਸ਼ਾਇਦ ਮੈਂ ਲੋਕ ਕਰ ਲਿਆ ਆਪਾਂ ਉਹ ਕਹਿੰਦੇ ਲੋਕਾ ਲਓ ਮੈਂ ਲੋਕ ਕੀਤਾ ਹੀ ਆ ਸਾਲੇ 2 ਮਿੰਟ ਬੈਠਾ ਹੀ ਤੇ ਨਾਲੇ ਇੱਟਾ ਜਲ ਪਿਆ ਮੇਰੇ ਕੋਈ ਬੰਦਿਆਂ ਦੀ ਪਛਾਣ ਹੋਈ ਹੈ ਕੋਈ ਬੰਦੇ ਸੀ ਨਾ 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 ਇਦਾਂ ਹੀ ਤੁਹਾਡੀ ਪੁਰਾਣੀ ਰਣਜੀਤ ਵਗੈਰਾ ਕਿਸੇ ਨਾਲ ਹੋਵੇ ਪਤਾ ਕੁਝ ਨਹੀਂ ਅਜ ਤੱਕ ਅੱਜ ਤੱਕ ਅਪਾ ਜਿੰਨਾ ਵੀ ਕੰਮ ਕੀਤਾ ਚੁੱਪ ਚਪੀ ਤੇ ਕੰਮ ਕਰਦੇ ਨਾਲ ਘਰੇ ਚੱਲ ਜਨੇ ਰੋਟੀ ਪਾਉਂਦਾ ਕੰਮ ਕਾਦਾ ਹੈਗਾ ਜੀ ਸਲੂਨ ਦਾ ਜੀ ਆਪਣਾ ਕੰਮ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ ਆਪਣੇ ਵਿਜੇਨਗਰ ਗਿਆ ਅਮਰਸਰ ਮੋਕੇ ਤੇ ਪੁਲਿਸ ਨੇ ਤਲਾਸ਼ ਕੀਤੀ ਹੈ ਇਸ ਬਾਰੇ ਹਾਂਜੀ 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 ਹੋਣੀ ਕੋਈ ਅਫਸਰ ਆਇਆ ਕੋਈ ਜਾਂਚ ਤੇ ਵਿਜੇਨਗਰ ਟੰਨਾਂਗੇ ਚੌਂਕ ਦੇ ਵਿੱਚ ਆਪਣੀ ਦੁਕਾਨ ਹੈਗੀ ਹੈ ਫਾਈਨ ਨੰਬਰ ਗਲੀ ਦੇ ਲੱਗਦੀ ਪੁਲਿਸ ਨੇ ਤਲਾਸ਼ ਕੀਤੀ ਇਸ ਬਾਰੇ ਹਾਂਜੀ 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 ਮੌਕੇ ਤੇ ਬੁੜੀ ਸਾਈ ਸੀ ਹਾਂਜੀ ਮੌਕੇ ਤੇ ਆਈ ਆ ਵੀਡੀਓ ਵੀਡੀਓ ਬਣਾ ਕੇ ਚਲ ਗਈ ਆ ਉਹ ਕਹਿੰਦੇ ਰਿਪੋਰਟ ਕਰ ਦੋ ਹੁਣ ਰਿਪੋਰਟ ਲਗਾਣ ਗਏ ਆ ਮਾਲਕੀ ਮੰਗ ਕੀ ਕਰਦੇ ਜਿਹੜੇ ਬੰਦੇ ਨੇ ਸਾਨੂੰ ਸਵੇ ਹੈ ਕਿ ਉਹਨੂੰ ਸਾਬੀ ਕਰੇਗੀ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇੱਚੀ ਕੀਤੀ ਠੀਕ ਕਿੰਨੀ ਕੁ ਮਰ ਹੈਗੀ ਸੀ ਉਹਨਾਂ ਦੀ ਜਿਹੜਾ ਕੁਝ ਸਾਰੇ ਨਾਮ ਕੋਈ ਹੈ ਨਹੀਂ ਕੋਈ ਥੋੜੇ ਹੈ ਮੱਕੀ ਹਲਦੀ ਹੀ ਮੋٹے ਜਵਾਨ ਹੀ ਫਿਰ ਬੰਦੇ ਹੀ ਆਪਣੇ ਹੈਲਦੀ ਬੰਦੇ ਐਕਟਿਵ ਹਤੇ ਵਾਤੇ ਵਾਤੇ ਮੈਂ ਨੰਬਰ ਪਲੇਟ ਉਹਨਾਂ ਨੇ ਬਿਲਕੁਲ ਟੇਪਿੰਗ ਕੀਤੀ ਹੈ ਹੀ ਕਿ ਪਤਾ ਨਹੀਂ ਲੱਗੇ ਨੇ ਕਿ ਕੌਣ ਹੈ ਕੋਈ ਲੱਗੇ ਸ਼ਕਿਓ ਕਿ ਕੈਮਰਾ ਵਗੈਰਾ ਲੱਗਾ ਕੋਈ ਕੈਮਰਾ ਦੋ ਦਿਨ ਇਧਰ ਸ਼ਾ ਲੱਗੇ ਹੋਣ ਹੈ ਗਲੀ ਦੇ ਦੋ ਤਿੰਨ ਗਲੀਆਂ ਹੈਗੀਆਂ ਉਹਨਾਂ ਲੱਗੀ ਕੈਮਰੇ ਲੱਗੇ ਵੈਸੇ ਓਕੇ